ਗਰੀਨ ਐਵਨਿਊ ਕਲੋਨੀ ਬਰਨਾਲਾ ਵਿਖੇ ਇੱਕ ਅਨੋਖਾ ਦ੍ਰਿਸ਼ ਦੇਖਣ ਨੂੰ ਮਿਲਿਆ, ਜਿੱਥੇ ਸਮਾਜ ਸੇਵੀ ਲਾਲਾ ਲਖਪਤ ਰਾਏ ਦੀ ਰਹਿਨੁਮਾਈ ਹੇਠ ਗਰੀਨ ਐਵਨਿਊ ਦੇ ਪ੍ਰਬੰਧਕ ਸ਼੍ਰੀ ਅਸ਼ੋਕ ਕੁਮਾਰ ਤੇ ਸ਼ੁਭਮ ਕੁਮਾਰ ਵੱਲੋਂ ਕਲੋਨੀ 'ਚ ਕਰਵਾਏ ਸਮਾਗਮ ਦੌਰਾਨ ਮਥੁਰਾ ਬ੍ਰਿੰਦਾਵਨ ਦੀ ਤਰਜ਼ ਤੇ ਫੁੱਲਾਂ ਦੀ ਹੋਲੀ ਖੇਡੀ ਗਈ। ਇੱਕ ਦੂਸਰੇ ਪਾਸੇ ਫੁੱਲਾਂ ਦੀ ਵਰਖਾ ਕੀਤੀ ਗਈ ਤੇ ਆਪਸੀ ਭਾਈਚਾਰਕ ਸਾਂਝ ਵਧਾਉਣ ਦਾ ਸੱਦਾ ਦਿੱਤਾ ਗਿਆ। ਇਸ ਤੋਂ ਪਹਿਲਾਂ ਕੀਤੇ ਹਵਨ ਦੌਰਾਨ ਪੰਡਿਤ ਸ਼ਿਵ ਕੁਮਾਰ ਗੌੜ, ਪੰਡਿਤ ਰਾਕੇਸ਼ ਕੁਮਾਰ ਵੱਲੋਂ ਪੂਜਾ ਅਰਚਨਾ ਕਰਵਾਈ ਗਈ, ਜਿਸ 'ਚ ਸ਼ਰਧਾ ਭਾਵਨਾ ਤਹਿਤ ਸਭਨਾਂ ਨੇ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਸਮਾਜ ਸੇਵੀ ਲਾਲਾ ਲਖਪਤ ਰਾਏ, ਗਰੀਨ ਐਵਨਿਊ ਦੇ ਮਾਲਕ ਅਸ਼ੋਕ ਕੁਮਾਰ, ਸ਼ੁਭਮ ਕੁਮਾਰ ਸਮੇਤ ਪਹੁੰਚੇ ਪਰਿਵਾਰ ਵੱਲੋਂ ਸ਼ੁਭ ਆਸ਼ੀਰਵਾਦ ਪ੍ਰਾਪਤ ਕਰਦਿਆਂ ਪ੍ਰਭੂ ਦਾ ਗੁਣਗਾਨ ਕੀਤਾ। ਇਸ ਮੌਕੇ ਪ੍ਰਸਿੱਧ ਭਜਨ ਗਾਇਕ ਵਿਕਰਮ ਰਾਠੌਰ ਵੱਲੋਂ ਗਾਏ ਭਜਨਾਂ ਦਾ ਸਭਨਾਂ ਨੇ ਆਨੰਦ ਮਾਣਿਆ। ਇਸ ਮੌਕੇ ਖੇਡੀ ਜਾ ਰਹੀ ਫੁੱਲਾਂ ਦੀ ਹੋਲੀ ਦਾ ਨਜ਼ਾਰਾ ਦੇਖਣ ਵਾਲਾ ਸੀ, ਜੋ ਕਿ ਮਥੁਰਾ ਬ੍ਰਿੰਦਾਵਨ ਵਿਖੇ ਫੁੱਲਾਂ ਦੀ ਖੇਡੀ ਜਾਂਦੀ ਹੋਈ ਦਾ ਭੁਲੇਖਾ ਪਾਉਂਦਾ ਸੀ। ਆਓ ਦੇਖਦੇ ਹਾਂ ਸਾਡੇ ਪੱਤਰਕਾਰ ਜਤਿੰਦਰ ਦੇਵਗਨ ਦੀ ਵਿਸ਼ੇਸ਼ ਰਿਪੋਰਟ।
ਰੋਲ ਸਰ, ਅੱਜ ਜਿਹੜੀ ਗਰੀਨ ਪਰਿਵਾਰ ਵੱਲੋਂ ਇਹ ਰਲ ਮਿਲ ਕੇ ਹੋਲੀ ਦਾ ਤਿਉਹਾਰ ਮਨਾਇਆ ਗਿਆ, ਇਸ ਉੱਪਰ ਕੀ ਕਹਿਣਾ ਚਾਹੋਗੇ?
ਇਹ ਹੋਲੀ ਦੇ ਤਿਉਹਾਰ ਦੀਆਂ ਸਾਰੇ ਗਰੀਨ ਪਰਿਵਾਰ ਨੂੰ ਸਾਰੀ ਕਲੋਨੀ ਵਾਸੀਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ। ਇਹ ਪਹਿਲਾਂ ਵੀ ਮਨਾਇਆ ਜਾਂਦਾ ਹੈ, ਇਸ ਵਾਰ ਬਹੁਤ ਵਧੀਆ ਐਤਵਾਰ ਹੋਣ ਦੇ ਨਾਤੇ ਲਾ ਲਓ ਬਹੁਤ ਢੰਗ ਨਾਲ ਮਨਾਇਆ ਗਿਆ। ਸਾਰਾ ਪਰਿਵਾਰ, ਸਾਰੇ ਗਰੀਨ ਪਰਿਵਾਰ ਇਹਦੇ 'ਚ ਸ਼ਮੂਲੀਅਤ ਕੀਤੀ ਹੈ, ਸਾਰਿਆਂ ਨੇ ਰਲ ਮਿਲ ਕੇ ਮਨਾਇਆ ਹੈ। ਫੁੱਲਾਂ ਦੀ ਹੋਲੀ ਖੇਡੀ ਗਈ ਹੈ ਔਰ ਵਿਕਰਮ ਰਠੌਰ ਜੀ ਕਨੀਓ ਵਧੀਆ ਰੰਗ ਬੰਨਿਆ ਗਿਆ ਹੈ। ਸਾਡੇ ਪੰਡਿਤ ਸ਼ਿਵ ਕੁਮਾਰ ਗੌੜ ਜੀ, ਰਕੇਸ਼ ਗੌੜ ਜੀ, ਇਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਪੂਰੀ ਕਲੋਨੀ ਦੇ ਵਿੱਚ ਇਹ ਪ੍ਰੋਗਰਾਮ ਉਲੀਕਿਆ ਗਿਆ।
ਸਰ, ਅੱਜ ਗਰੀਨ ਪਰਿਵਾਰ ਵੱਲੋਂ ਜਿਹੜੀ ਹੋਲੀ ਦਾ ਤਿਉਹਾਰ ਮਨਾਇਆ ਗਿਆ, ਫੁੱਲਾਂ ਦੀ ਹੋਲੀ, ਕੀ ਕਹਿਣਾ ਚਾਹੋਗੇ?
ਅੱਜ ਗਰੀਨ ਪਰਿਵਾਰ ਵਿੱਚ ਅਸੀਂ ਸਾਰੇ ਗਰੀਨ ਵਾਸੀਆਂ ਨੇ, ਸਾਰੇ ਪਰਿਵਾਰ ਨੇ ਮਿਲ ਕੇ ਫੁੱਲਾਂ ਦੀ ਹੋਲੀ ਖੇਡੀ ਤੇ ਠਾਕੁਰ ਜੀ ਦੇ ਭਜਨ ਲੀਲਾ ਕੀਤੀ। ਇਹ 'ਚ ਸਭ ਪਰਿਵਾਰ ਦੇ ਲੋਕ, ਬੱਚੇ ਸਭ ਇਕੱਠੇ ਹੋ ਕੇ ਸਭ ਨੇ ਬਹੁਤ ਇੰਜੋਏ ਕੀਤਾ ਤੇ ਇੱਕ ਮੈਸੇਜ ਵੀ ਦਿੱਤਾ ਵੀ ਜਿੱਥੇ ਹੋਲੀ ਦੇ ਤਿਉਹਾਰ ਤੇ ਕੈਮੀਕਲ ਦੇ ਰੰਗਾਂ ਨਾਲ ਹੋਲੀ ਖੇਡਦੇ ਆ ਲੋਕ, ਲੋਕਾਂ 'ਚ ਪ੍ਰੇਮ ਘੱਟ ਰਿਹਾ ਹੈਗਾ, ਇਹਦੇ ਮਿਲ ਕੇ ਸਭ ਨੇ ਭਜਨ ਗਾਏ, ਠਾਕੁਰ ਜੀ ਦੀ ਲੀਲਾ ਕੀਤੀ ਤੇ ਬਹੁਤ ਹੀ ਆਨੰਦ ਆਇਆ, ਬਹੁਤ ਵਧੀਆ ਲੱਗਿਆ। ਅੱਜ ਗਰੀਨ ਐਵਨਿਊ 'ਚ ਫੇਸ ਟੂ 'ਚ ਅਸੀਂ ਹੋਲੀ ਮਨਾਈ, ਸਾਰੇ ਸ਼ਹਿਰ ਨਿਵਾਸੀ ਆਏ, ਸਾਰੀ ਕਲੋਨੀ ਨੇ ਬਹੁਤ ਬਹੁਤ ਆਨੰਦ ਆਇਆ, ਬਹੁਤ ਬਹੁਤ ਸੀ।
Thank you.